ਲੀਡਰ ਆਪਣੇ ਆਪਣੇ ਪਿੰਡਾਂ 'ਚ, ਆਪਣੇ ਆਪਣੇ ਏਰੀਏ 'ਚ ਜ਼ਰੂਰ ਜਾਓ, ਇਹੀ ਤੁਹਾਨੂੰ ਬੇਨਤੀ ਹੈ। ਇੱਕ ਇੱਕ ਕਰਕੇ ਗੱਡੀ ਲਿਆ ਕੇ ਜੋ ਜੋ ਤੁਹਾਨੂੰ ਸਮਾਨ ਲੱਗਦਾ, ਆਪਣੇ ਏਰੀਏ ਦੀ ਕੀ ਡਿਮਾਂਡ ਹੈ, ਉੱਥੋਂ ਉੱਥੋਂ ਸਮਾਨ ਜਿਹੜਾ ਆਪਾਂ ਵੰਡਣਾ ਸ਼ੁਰੂ ਕਰੀਏ। ਬਹੁਤ ਦੇ ਨਾਲ ਗਮ ਬੂਟ ਹੈ, ਜਿੱਥੇ ਹਜੇ ਵੀ ਥੋੜਾ ਪਾਣੀ ਹੈ, ਉਹ ਵਾਲੀ ਟੀਮਾਂ ਗਮ ਬੂਟ ਲੈ ਲੈਣ। ਇੱਕ ਟਾਰਚਾਂ ਦੀ, ਹਰ ਇੱਕ ਬੰਦਾ ਆਪਣੀ ਗੱਡੀ 'ਚ ਟਾਰਚ ਰੱਖੇ ਤਾਂ ਕਿ ਰਾਤ ਬਰਾਤੇ ਲੋੜ ਪਏ। ਲਗਾਤਾਰ ਲੱਗੇ ਹੋਏ ਸੇਵਾ ਕਰਨ। ਇਹ ਤੁਹਾਡੇ ਹੀ ਸਹਿਯੋਗ ਦੇ ਨਾਲ ਜਦੋਂ ਆਪਾਂ ਕਿਹਾ ਸੀ ਕਿ
ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਆਪਣੇ ਹਲਕੇ ਸ੍ਰੀ ਅਨੰਦਪੁਰ ਸਾਹਿਬ ਤੋਂ ਅਪ੍ਰੇਸ਼ਨ ਰਾਹਤ ਦੀ ਸੁਰੂਆਤ ਅੱਜ ਨੰਗਲ 2 ਆਰਵੀਆਰ ਤੋਂ ਕੀਤੀ। ਉਨ੍ਹਾਂ ਨੇ ਇਸ ਮੁਹਿੰਮ ਵਿੱਚ ਆਪਣੇ ਪਰਿਵਾਰ ਵੱਲੋਂ 5 ਲੱਖ ਰੁਪਏ ਦਾ ਯੋਗਦਾਨ ਪਾਇਆ ਹੈ ਤੇ 50 ਲੋੜਵੰਦ ਪਰਿਵਾਰਾਂ ਦੀ ਮੁਰੰਮਤ ਦਾ ਖਰਚ ਚੁੱਕਣ ਦਾ ਫੈਸਲਾ ਕੀਤਾ। ਉਨ੍ਹਾਂ ਕਿਹਾ ਕਿ ਲੋਕਾਂ ਦੀ ਸੁਰੱਖਿਆ ਕਰਨਾ ਸਾਡਾ ਧਰਮ ਤੇ ਕਰਮ ਹੈ। ਪਿਛਲੇ ਦਿਨਾਂ ਦੌਰਾਨ ਹਿਮਾਚਲ ਪ੍ਰਦੇਸ਼/ਪੰਜਾਬ ਵਿੱਚ ਹੋਈ ਭਾਰੀ ਬਰਸਾਤ ਤੇ ਡੈਮ ਤੋਂ ਛੱਡੇ ਪਾਣੀ ਕਾਰਨ ਇਲਾਕੇ ਦੇ ਬਹੁਤ ਸਾਰੇ ਪਿੰਡਾਂ ਦਾ ਭਾਰੀ ਨੁਕਸਾਨ ਹੋਇਆ। ਲੋਕਾਂ ਦੀਆਂ ਫਸਲਾਂ ਖਰਾਬ ਹੋ ਗਈਆਂ, ਕਈ ਇਲਾਕਿਆਂ 'ਚ ਪਾਣੀ ਭਰਨ ਕਾਰਨ ਇਮਾਰਤਾਂ ਨੁਕਸਾਨੀਆਂ ਗਈਆਂ, ਜਿਸ ਦੇ ਚਲਦਿਆਂ ਲੋਕਾਂ ਨੂੰ ਫੌਰੀ ਰਾਹਤ ਦੀ ਜ਼ਰੂਰਤ ਹੈ। ਹੁਣ ਬਰਸਾਤ ਵਿੱਚ ਵੀ ਕਮੀ ਆਈ ਹੈ ਅਤੇ ਡੈਮ ਵਿੱਚ ਪਾਣੀ ਦਾ ਪੱਧਰ ਲਗਾਤਾਰ ਨਿਯੰਤਰਣ ਵਿੱਚ ਆ ਰਿਹਾ ਹੈ। ਇਸ ਕੁਦਰਤੀ ਆਫਤ ਦੀ ਘੜੀ ਵਿੱਚ ਪ੍ਰਸ਼ਾਸਨ ਦੇ ਨਾਲ ਇਲਾਕੇ ਦੇ ਨੌਜਵਾਨਾਂ, ਆਪ ਵਲੰਟੀਅਰਾਂ, ਯੂਥ ਕਲੱਬਾਂ, ਪੰਚਾਂ, ਸਰਪੰਚਾਂ ਨੇ ਵੱਧ ਚੜ੍ਹ ਕੇ ਯੋਗਦਾਨ ਪਾਇਆ। ਹੁਣ ਇਲਾਕੇ 'ਚ ਰਾਹਤ ਦੇਣ ਦੇ ਲਈ ਆਪਰੇਸ਼ਨ ਰਾਹਤ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਚਲਦਿਆਂ ਟੀਮਾਂ ਦਾ ਗਠਨ ਕੀਤਾ ਗਿਆ ਹੈ ਜੋ ਅਲੱਗ-ਅਲੱਗ ਪਿੰਡਾਂ 'ਚ ਜਾਣਗੀਆਂ ਤੇ ਨੁਕਸਾਨੇ ਗਏ ਘਰਾਂ ਤੇ ਹੋਰ ਜ਼ਰੂਰਤਾਂ ਦਾ ਵਿਸ਼ਲੇਸ਼ਣ ਕਰਕੇ ਜ਼ਰੂਰੀ ਸਹਾਇਤਾ ਮੁਹੱਈਆ ਕਰਵਾਉਣਗੀਆਂ। ਤੁਸੀਂ ਸੁਣੋ ਇਸ ਮੌਕੇ ਉਹਨਾਂ ਨੇ ਕੀ ਕਿਹਾ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਜ਼ਰੂਰਤ ਸੀ, ਜਿੱਥੇ ਲੋਕਾਂ ਦੇ ਵੱਧ ਨੁਕਸਾਨ ਹੋ ਸਕੇ, ਜਿਨ੍ਹਾਂ ਦਾ ਖਾਣਾ ਬਣਾਉਣ ਦੀ ਦਿੱਕਤ ਸੀ, ਉਹਨਾਂ ਵਾਸਤੇ ਰਾਹਤ ਸਮੱਗਰੀ ਦਿੱਤੀ ਗਈ। ਜਿਨ੍ਹਾਂ ਲੋਕਾਂ ਦੀਆਂ ਛੱਤਾਂ ਚੋਂਦੀ ਸੀ, ਉਹਨਾਂ ਵਾਸਤੇ ਅਸੀਂ ਤਰਪਾਲ, ਕਿਤੇ ਪਾਣੀ, ਜਿਹੋ ਜਿਹੀ ਜ਼ਰੂਰਤ ਸੀ, ਉਹ ਸਾਰੀ ਅੱਜ ਸਾਡੀ ਟੀਮ ਵੱਲੋਂ ਬੈਂਸ ਸਾਹਿਬ ਨੇ ਆਪ ਆਪ ਹੱਥ ਲਗਾ ਕੇ ਸਾਰਿਆਂ ਨੂੰ ਵੰਡਿਆ। ਦੂਜਾ, ਜਿਹੜੇ ਜਿਹੜੇ ਸਕੂਲ ਹੈ ਜਿੰਨੇ ਵੀ, ਜਿੱਥੇ ਅੱਜ ਕਾਫੀ ਦਿਨਾਂ ਬਾਅਦ ਸਕੂਲ ਖੁੱਲ੍ਹਣੇ ਨੇ, ਉਹਨਾਂ ਕਮਰਿਆਂ ਦੇ ਵਿੱਚ ਸਮੈਲ ਆ ਜਾਂਦੀ ਹੈ, ਕਈ ਤਰ੍ਹਾਂ ਦੇ ਮੱਛਰ ਪੈਦਾ ਹੋ ਜਾਂਦੇ, ਕੀਟ ਪਤੰਗੇ ਜਿਹੜੇ ਉੱਥੇ ਨਾ ਰਹਿਣ, ਉਹਦੇ ਕਰਕੇ ਹਰ ਸਕੂਲ ਦੇ ਵਿੱਚ ਫੌਗਿੰਗ ਕੀਤੀ ਜਾ ਰਹੀ ਹੈ। ਅੱਜ high school, School of Eminence ਤੋਂ ਆਪਾਂ ਜਿਹੜੀ ਹੈ ਫੌਗਿੰਗ ਸ਼ੁਰੂ ਕੀਤੀ ਹੈ। ਅੱਜ ਪੂਰੇ ਸ਼ਹਿਰ ਦੇ ਵਿੱਚ ਸਾਡੀਆਂ ਟੀਮਾਂ ਜਾਣਗੀਆਂ। ਜਿੱਥੇ ਸਾਡੀ ਗੱਡੀ ਜਾਏਗੀ, ਉਹ ਗੱਡੀ ਦੇ ਨਾਲ ਹੋਏਗੀ। ਜਿੱਥੇ ਹੈਂਡ ਜਿਹੜੀ ਸਾਡੀ ਫੋਗਿੰਗ ਹੈ ਉਹਦੇ ਨਾਲ ਜਾਏਗੀ, ਤਾਂ ਜਿਹੜਾ ਇੱਕ ਸਾਡਾ ਬੰਦਾ ਜਿਹੜਾ ਹੈਗਾ ਉਹ ਨਾਲ ਜਾਏਗਾ ਤੇ ਸਾਡੇ ਪਾਰਟੀ ਦੇ ਵਲੰਟੀਅਰ ਲੈ ਕੇ ਪੂਰੇ ਸ਼ਹਿਰ ਵਿੱਚ ਫੋਗਿੰਗ ਕਰਨਗੇ।
ਵੈਸੇ ਤਾਂ ਬਾਕੀ ਪੰਜਾਬ ਪਿਛਲੇ ਲਗਭਗ 3 ਹਫ਼ਤਿਆਂ ਤੋਂ ਵੀ ਵੱਧ ਸਮੇਂ ਤੋਂ ਜਿਹੜੇ ਹੜ੍ਹਾਂ ਦੀ ਮਾਰ ਹੇਠ ਹੈ। ਸਾਡੇ ਇਲਾਕੇ ਦੇ ਵਿੱਚ ਪਿਛਲੇ ਐਤਵਾਰ ਤੋਂ ਜੋ ਭਾਰੀ ਬਰਸਾਤ ਹੋਈ ਸੀ, ਉਸ ਤੋਂ ਬਾਅਦ ਭਾਖੜਾ ਦੇ ਵਿੱਚ ਵੀ ਜਿਹੜਾ ਜ਼ਿਆਦਾ ਪਾਣੀ ਛੱਡਣ ਕਰਕੇ ਖਾਸ ਕਰਕੇ ਬੇਲਿਆਂ ਦੇ ਵਿੱਚ ਚੈਲੰਜਿੰਗ ਪਿਛਲਾ ਹਫਤਾ ਰਿਹਾ, ਬਹੁਤ ਸਾਰੇ ਬਰੀਚਿਸ ਨਹਿਰਾਂ ਤੇ, ਬੰਨਾਂ ਤੇ, ਪਰ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਸਦਕਾ ਪ੍ਰਸ਼ਾਸਨ ਤੇ ਸਭ ਤੋਂ ਵੱਧ ਜਿਹੜਾ ਹੈ ਜਿਹੜੇ ਸਾਡੇ ਨੌਜਵਾਨ ਨੇ, ਉਹਨੇ ਜਿਸ ਤਰੀਕੇ ਨਾਲ ਕੰਮ ਕੀਤਾ, ਕਿਸੇ ਵੀ ਜਗ੍ਹਾ ਇੱਕ ਵੀ ਬਰੀਚ ਜਿਹੜਾ ਹੈ ਉਹ ਨੁਕਸਾਨ ਨਹੀਂ ਪਹੁੰਚਾ ਪਾਇਆ ਤੇ ਔਖਾ ਸਮਾਂ ਹੁਣ ਐਂ ਲੱਗਦਾ ਕਿ ਜਿਵੇਂ ਨਿਕਲ ਗਿਆ ਹੋਵੇ। ਪਾਣੀ ਡੈਮ ਦਾ ਲੈਵਲ ਅੱਜ ਸਵੇਰੇ ਜੋ ਸੀਗਾ ਉਹ 1678.30 ਫੁੱਟ ਤੇ ਆ ਗਿਆ ਤੇ ਕੱਲ੍ਹ ਅਸੀਂ 5000 ਕਿਊਸਿਕ ਪਾਣੀ ਘਟਾ ਦਿੱਤਾ ਸੀ। ਕੁੱਲ ਜਿਹੜਾ ਸਟਰੀਮ ਜੋ ਸਤਲੁਜ ਡਾਊਨ ਸਟਰੀਮ ਹੈ ਉਹ 47,000 ਕਿਊਸਿਕ ਜਾ ਰਿਹਾ। ਅਗਰ ਇੱਦਾਂ ਹੀ ਅੱਜ ਸ਼ਾਮ ਤੱਕ ਡੈਮ ਦਾ ਲੈਵਲ ਹੋਰ ਘਟਦਾ, ਉੱਪਰ ਬਰਸਾਤ ਨਹੀਂ ਹੁੰਦੀ, ਤਾਂ ਕੋਸ਼ਿਸ਼ ਕਰਾਂਗੇ ਕਿ 5000 ਕਿਊਸਿਕ ਅਸੀਂ ਹੋਰ ਘਟਾ ਦਾਂਗੇ। ਉਹਦੇ ਨਾਲ ਡੇ ਲੈਵਲ ਦੇ ਉੱਤੇ ਇੱਥੇ ਸਾਡੀ ਸਾਰੀ ਟੀਮ ਆ ਚੁੱਕੀ ਹੈ। ਅਪ੍ਰੇਸ਼ਨ ਰਾਹਤ ਅਸੀਂ ਆਪਣੇ ਕਨਸਟੀਚੁਐਂਸੀ 'ਚ ਚਲਾਉਣ ਲੱਗੇ ਹਾਂ, ਜਿਹਦੇ ਵਿੱਚ ਸਾਰੇ ਏਰੀਏ ਨੂੰ ਅਸੀਂ ਫੋਗਿੰਗ ਕਰਾਂਗੇ, ਸਾਰਾ ਨੰਗਲ ਸ਼ਹਿਰ, ਸਾਰੇ ਪਿੰਡ, ਕਿਉਂਕਿ ਇਸ ਤੋਂ ਬਾਅਦ ਅਸਲੀ ਚੈਲੰਜ ਹੈ ਉਹ ਹੈ ਮਹਾਂਮਾਰੀ ਫੈਲਣ ਦਾ। ਇੱਦਾਂ ਹੀ DDT, ਜਿੱਥੇ ਜਿੱਥੇ ਪਾਣੀ ਖੜ੍ਹਾ, ਜਿੱਥੇ ਜਿੱਥੇ ਪਾਣੀ ਨੇ ਮਾਰ ਪਾਈ ਹੈ, ਉੱਥੇ DDT, ਤਾਂ ਕਿ ਕੋਈ ਬਿਮਾਰੀ ਨਾ ਫੈਲੇ। ਮੈਡੀਕਲ ਟੀਮਸ ਪੂਰੀਆਂ ਜਿਹੜੀਆਂ ਨਾਲ ਜਾਣਗੀਆਂ ਸਾਡੇ ਟੀਮਸ ਤੇ ਦਵਾਈਆਂ, ਪ੍ਰੀਵੈਂਟਿਵ ਮੈਡੀਸਨਸ, ਪ੍ਰੀਕਾਸ਼ਨਰੀ ਮੈਡੀਸਨਸ ਉਹ ਡਿਸਟਰੀਬਿਊਟ ਕੀਤੀਆਂ ਜਾਣਗੀਆਂ। ਇੱਦਾਂ ਹੀ ਜਿਹੜੇ ਸਾਡੇ ਪਸ਼ੂ ਨੇ ਤਾਂ ਵੈਟਨਰੀ ਡਾਕਟਰਸ ਦੀ ਟੀਮ ਹੈ ਜਿਹੜੀ ਅਲੋਂਗ ਵਿਦ ਆਪਣੇ ਪ੍ਰੋਪਰ ਮੈਡੀਸਿਨਸ ਪ੍ਰੀਕਾਸ਼ਨਰ, ਖਾਸ ਕਰਕੇ ਇਸ ਮੌਸਮ 'ਚ ਪਸ਼ੂਆਂ ਨੂੰ ਜਿਹੜੀ ਹੈ ਹੜ੍ਹਾਂ ਤੋਂ ਬਾਅਦ ਬਿਮਾਰੀ ਲੱਗਣ ਦਾ ਬਹੁਤ ਵੱਡਾ ਖਤਰਾ ਹੁੰਦਾ, ਤਾਂ ਉਹ ਪ੍ਰੀਵੈਂਟਿਵ ਮੈਡੀਸਿਨਸ ਵੀ ਅਸੀਂ ਲਾਵਾਂਗੇ। ਤੀਜਾ ਜਿਹੜਾ ਹੈ ਵੱਡਾ ਨੁਕਸਾਨ ਜ਼ਮੀਨਾਂ ਦਾ ਹੋਇਆ ਸਾਡੇ ਇਲਾਕੇ ਵਿੱਚ, ਧਾਨ ਦੀ ਫਸਲ ਦਾ, ਮੱਕੀ ਦੀ ਫਸਲ ਜਿਹੜੀ ਹੈ ਬਹੁਤ ਵੱਡੀ ਤਾਦਾਦ 'ਚ ਜਿਹੜੀ ਹੈ ਮਰੀ ਹੈ, ਪਾਣੀ ਖੜ੍ਹਨ ਸਾਰੀ ਗਲ ਗਈ ਹੈ। ਉਸ ਦੀ ਜਿਹੜੀ ਹੈ ਗਿਰਦਾਵਰੀਆਂ ਜਿਹੜੀਆਂ ਉਹ ਅੱਜ ਤੋਂ ਹੀ ਸਾਰਾ ਫੀਲਡ ਸਟਾਫ ਅਗਲੇ 10 ਦਿਨਾਂ ਲਈ, ਸਾਰੇ ਪਟਵਾਰੀ, ਸਾਰੇ ਕਾਨੂੰਗੋ, ਤਹਿਸੀਲਦਾਰ, ਬੋਥ SDMs ਤੇ ਨਾਲ ਸਾਡੀ ਸਾਰੀ ਟੀਮਾਂ, ਸਾਰੇ ਸਰਪੰਚ ਸਾਹਿਬ, ਤਾਂ ਕਿ ਇੱਕ ਇੱਕ ਖੇਤ ਦੀ ਜਿਹੜੀ ਜਿੰਨੀ ਜਲਦੀ ਗਿਰਦਾਵਰੀ ਹੋ ਸਕੇ ਤੇ ਜੋ ਰਿਲੀਫ ਸਰਕਾਰ ਅੱਜ ਅਨਾਉਂਸ ਕਰੂਗੀ, ਅੱਜ ਜੋ ਮਿਲਦਾ ਉਹ ਆਪਾਂ ਉਹਨਾਂ ਨੂੰ ਦੇ ਸਕੀਏ। ਜਿਨ੍ਹਾਂ ਦੇ ਪਸ਼ੂਆਂ ਦਾ ਨੁਕਸਾਨ ਹੋਇਆ ਉਹ, ਤੇ ਉਸ ਤੋਂ ਬਾਅਦ ਉਸ ਤੋਂ ਵੀ ਵੱਡਾ ਚੈਲੰਜ ਇਹ ਹੈ ਜਿਹੜੇ ਘਰਾਂ ਨੂੰ ਨੁਕਸਾਨ ਹੋਇਆ, ਕਿਸੇ ਦੀ ਕੋਈ ਕੰਧ ਗਿਰ ਗਈ, ਕਿਸੇ ਦਾ ਕੋਈ ਸਾਡੇ ਇਲਾਕੇ 'ਚ ਬਹੁਤ ਗਰੀਬੀ ਹੈ, ਜ਼ਮੀਨਾਂ ਦੇ ਜਿਹੜੇ ਲੈਂਡ ਹੋਲਡਿੰਗਸ ਦਾ ਸਾਈਜ਼ ਬਹੁਤ ਛੋਟਾ ਹੈ, ਤਾਂ ਉਹਨਾਂ ਨੂੰ ਜਿਹੜਾ ਰਾਹਤ ਪਹੁੰਚਾਉਣ ਦੇ ਲਈ ਜੋ ਸਰਕਾਰ ਵੱਲੋਂ ਮਦਦ ਆਊਗੀ ਉਹ ਤਾਂ ਹੈ ਹੀ। ਅਸੀਂ ਉਹ ਸਾਰੇ ਘਰ ਜਿਹੜੀ ਸਾਡੇ ਸਾਰੇ ਸਾਥੀ ਹੁਣ ਜਾ ਕੇ ਅਗਲੇ 3 ਤੋਂ 4 ਦਿਨਾਂ 'ਚ ਅਸੀਂ ਤੁਹਾਡੇ ਸਾਹਮਣੇ ਡਾਟਾ ਰੱਖ ਦਾਂਗੇ ਪਿੰਡ ਵਾਈਜ਼, ਤੇ ਪਿੰਡਾਂ ਤੋਂ ਵੀ ਸਾਨੂੰ ਸਹਿਯੋਗ ਚਾਹੀਦਾ ਕਿ ਕਿਸ ਕਿਸ ਪਿੰਡ ਦੇ ਵਿੱਚ ਕਿਸ ਦਾ ਜਿਹੜਾ ਨੁਕਸਾਨ ਹੋਇਆ ਤੇ ਉਸ ਨੁਕਸਾਨ ਨੂੰ ਭਰਪਾਈ ਕਰਨ ਲਈ ਸਰਕਾਰ ਤਾਂ ਕਰੂਗੀ ਕਰੂਗੀ, ਨਿੱਜੀ ਤੌਰ ਦੇ ਉੱਤੇ ਵੀ ਸਾਡੇ ਪਰਿਵਾਰ ਨੇ 5 ਲੱਖ ਦੀ ਮਦਦ, ਮੇਰੇ ਬਹੁਤ ਸਾਰੇ ਦੋਸਤਾਂ ਦਾ ਉਸ ਤੋਂ ਬਾਅਦ ਮੇਰੀ ਅਪੀਲ ਤੋਂ ਬਾਅਦ ਉਹਨਾਂ ਦੇ ਫੋਨ ਆ ਰਹੇ ਆ, ਤਾਂ ਉਹਨਾਂ ਨੂੰ ਜਿਹੜਾ ਹੈ ਵੱਧ ਤੋਂ ਵੱਧ ਸਾਡੀ ਕੋਸ਼ਿਸ਼ ਹੈ 50 ਘਰਾਂ ਦਾ ਟਾਰਗੇਟ ਮੈਂ ਨਿੱਜੀ ਤੌਰ ਤੇ ਸਾਡੇ ਸਾਰਿਆਂ ਨੇ ਲਿਆ ਕਿ ਅਸੀਂ 50 ਘਰ ਤਾਂ ਆਪਣੇ ਨਿੱਜੀ ਤੌਰ ਦੇ ਉੱਤੇ ਜਿਹੜੇ ਠੀਕ ਕਰਾਵਾਂਗੇ, ਜਿਹਦੇ ਵਿੱਚ 5 ਲੱਖ ਰੁਪਏ ਸਾਡੇ ਪਰਿਵਾਰ ਵੱਲੋਂ ਤੇ ਬਾਕੀ ਜੋ ਸਰਕਾਰ ਵੱਲੋਂ ਵੀ ਹੈ, ਤਾਂ ਕਿ ਉਹਨਾਂ ਜਿਹੜੇ ਇਸ ਹੜ੍ਹ ਨੇ ਜ਼ਖਮ ਦਿੱਤੇ ਉਹਨਾਂ ਤੇ ਉਹਨਾਂ ਦੇ ਮੱਲ੍ਹਮ ਲੱਗ ਸਕੇ ਤਾਂ ਜਲਦ ਤੋਂ ਜਲਦ ਜਿਹੜਾ ਨਾਰਮਲਸੀ ਆ ਸਕੇ। ਅਗਲੇ 8-10 ਦਿਨ ਦੇ ਵਿੱਚ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਸਾਰੇ ਆਪਰੇਸ਼ਨ ਨੂੰ ਖਤਮ ਕਰਾਂਗੇ।